ਸਤਿ ਸ਼੍ਰੀ ਅਕਾਲ ਜੀ। ਆਪਾਂ ਨਾ ਬਹੁਤ ਹੀ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਡਿਜ਼ਾਈਨ ਕਰਵਾਏ ਨੇ। ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਸੋ ਸਾਰਿਆਂ ਨੂੰ ਇੱਦਾਂ ਹੁੰਦਾ ਕਿ ਅਸੀਂ ਹੈਂਡਮੇਡ ਹੈਂਡ ਵਰਕ ਵਾਲੇ ਸੂਟ ਪਾਈਏ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਵੇਖਿਓ। ਬਾਕੀ ਆਪਾਂ ਇੰਟਰਨੈਸ਼ਨਲ ਵੀ ਕੋਰੀਅਰ ਕਰਦੇ ਹਾਂ। ਜੇ ਤੁਹਾਡਾ ਬਿੱਲ 40,000 ਤੋਂ ਵੱਧ ਬਣਦਾ, ਸ਼ਿਪਿੰਗ ਤੁਹਾਨੂੰ ਬਿਲਕੁਲ ਫ੍ਰੀ ਕਰਾਂਗੇ। ਸੋ ਸੂਟ ਤੁਸੀਂ ਸਟਿਚ ਕਰਾ ਕੇ ਵੀ ਲੈ ਸਕਦੇ ਹੋ ਤੇ ਅਨਸਟਿਚ ਵੀ, ਤੇ ਆਪਣੀ ਪੂਰੇ ਇੰਡੀਆ ਦੇ ਵਿੱਚ ਕੈਸ਼ ਔਨ ਡਿਲੀਵਰੀ ਵੀ ਹੁੰਦੀ ਹੈ ਤੇ ਆਪਾਂ ਸ਼ਿਪਿੰਗ ਵੀ ਬਿਲਕੁਲ ਫ੍ਰੀ ਕਰਦੇ ਹਾਂ। ਬਾਕੀ ਤੁਸੀਂ ਸਟੋਰ ਤੇ ਵਿਜ਼ਿਟ ਕਰ ਸਕਦੇ ਹੋ। ਸਾਡਾ ਸਟੋਰ ਬਣਿਆ ਹੋਇਆ ਐਰੋ ਹਬ ਮਾਰਕੀਟ ਬਣੀ ਆ ਰਾਏਕੋਟ ਰੋਡ ਦੇ ਉੱਤੇ। fanostyle ਸਟੋਰ ਬਣਿਆ ਬਿਲਕੁਲ ਰੋਡ ਦੇ ਉੱਤੇ। ਤੁਸੀਂ ਗੂਗਲ ਤੇ fanostyle mullanpur ਲਿਖ ਕੇ ਸਰਚ ਕਰੋਗੇ, ਜਿੱਦਾਂ ਉੱਪਰ ਲਿਖਿਆ ਆਈ ਜਾਂਦਾ, ਤੁਹਾਨੂੰ ਪ੍ਰੋਪਰ ਸਟੋਰ ਦੀ ਲੋਕੇਸ਼ਨ ਮਿਲ ਜੂਗੀ।
ਲਓ ਜੀ, ਇਹ ਆ ਗਿਆ ਆਪਣਾ ਪਹਿਲਾ ਸੂਟ ਜਿਹੜਾ ਬਣਿਆ ਹੋਇਆ ਪਿਓਰ ਔਰਗੈਂਜ਼ਾ ਦੇ ਉੱਤੇ, ਪ੍ਰਿੰਟਡ ਔਰਗੈਂਜ਼ਾ ਦਾ ਸਟੱਫ ਆ ਤੇ ਉਹਦੇ ਉੱਤੇ ਹੈਂਡ ਵਰਕ ਕੀਤਾ ਹੋਇਆ। ਪਹਿਲਾਂ ਸੂਟ ਦਾ ਘੇਰਾ ਬਣਿਆ ਹੋਇਆ, ਦੇਖੋ ਬਹੁਤ ਹੀ ਪਿਆਰਾ ਘੇਰਾ ਬਣਿਆ ਸੂਟ ਦਾ, ਆ ਵੇਖੋ। ਤੇ ਸਾਰਾ ਲਖਨਊ ਵਰਕ ਕੀਤਾ ਹੋਇਆ, ਦਬਕੇ ਦਾ ਵਰਕ ਕੀਤਾ ਹੋਇਆ ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ। ਸੋ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਤੇ ਇਹਦਾ ਸੇਮ ਵਰਕ ਬਾਹਾਂ ਦੇ ਉੱਤੇ ਵੀ ਹੋਇਆ ਹੈ। ਬਾਕੀ ਨਾ ਇਹ ਸਾਰੇ ਸੂਟ ਆਪਣੀ ਵੈਬਸਾਈਟ fanostyle.com ਤੇ ਵੀ ਅਵੇਲੇਬਲ ਹੈਗੇ ਆ, ਸੋ ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਬਹੁਤ ਸਾਰੇ ਸੂਟ ਜਿਹੜੇ ਅਸੀਂ ਵੀਡੀਓ ਦੇ ਵਿੱਚ ਵੀ ਸ਼ੋਅ ਨਹੀਂ ਕਰਦੇ, ਉਹ ਆਪਾਂ ਵੈਬਸਾਈਟ ਤੇ ਪਾ ਦਿੰਨੇ ਆ ਵਿਦ ਪ੍ਰਾਈਸ, ਸੋ ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਇਹਦੇ ਨਾਲ ਕਰੇਪ ਦੀ ਬਾਟਮ ਆ ਤੇ ਨਾਲ ਪਿਓਰ ਔਰਗੈਂਜ਼ਾ ਦਾ ਹੈਂਡ ਵਰਕ ਕੱਟ ਵਰਕ ਵਾਲਾ ਦੁਪੱਟਾ। ਸੋ ਕਿਉਂਕਿ ਇਹ ਮੈਸੇਜ ਇੰਨੇ ਜ਼ਿਆਦਾ ਆਉਂਦੇ ਆ, ਹਰ ਟਾਈਮ 1000 1200 ਮੈਸੇਜ ਪੈਂਡਿੰਗ ਹੀ ਰਹਿੰਦਾ ਦੇਖਣ ਵਾਲਾ, ਸੋ ਉਸ ਲਈ ਆਪਾਂ ਵੈਬਸਾਈਟ ਲਾਂਚ ਕੀਤੀ ਆ ਤਾਂ ਜੋ ਤੁਹਾਨੂੰ ਵੀ ਈਜ਼ੀ ਹੋ ਜਾਵੇ। ਨਾਲ ਦੀ ਨਾਲ ਤੁਸੀਂ ਵੈਬਸਾਈਟ ਤੇ ਜਾ ਕੇ ਆਰਡਰ ਪਲੇਸ ਕਰ ਸਕਦੇ ਹੋ ਵਿਦ ਪ੍ਰਾਈਸ, ਸਾਰੀ ਡਿਟੇਲ ਸੂਟ ਦੀ ਉੱਥੇ ਮੈਂਸ਼ਨ ਕੀਤੀ ਹੁੰਦੀ ਆ। ਸੋ ਵੈਬਸਾਈਟ ਤੇ ਜ਼ਰੂਰ ਵਿਜ਼ਿਟ ਕਰਿਓ। ਬਾਕੀ ਕੋਈ ਵੀ ਕੁਐਰੀ ਹੋਵੇ ਜਾਂ ਸਿੱਧਾ ਡਾਇਰੈਕਟ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ ਸੂਟ ਦਾ ਸਕਰੀਨਸ਼ਾਟ ਲੈ ਕੇ, ਉਹ ਤਾਂ ਆਪਾਂ ਤੁਹਾਨੂੰ ਫਿਰ ਕਰ ਹੀ ਦੇਣਾ ਵਾ। ਸੋ ਤੁਹਾਡੀ ਈਜ਼ੀ ਲਈ ਆ ਵੀ ਕਈਆਂ ਨੂੰ ਐ ਹੁੰਦਾ ਵੇਟ ਨਹੀਂ ਹੁੰਦੀ, ਸੋ ਨਾਲ ਦੀ ਨਾਲ ਤੁਸੀਂ ਵੈਬਸਾਈਟ ਤੇ ਆਰਡਰ ਪਲੇਸ ਕਰ ਦਿਆ ਕਰੋ।
ਲਓ ਜੀ, ਨੈਕਸਟ ਸੂਟ ਆ ਗਿਆ। ਇਹ ਬਣਿਆ ਹੈ ਗਲਾਸ ਸ਼ਿਮਰ ਦੇ ਉੱਤੇ। ਸੋ ਇਹਦਾ ਵੀ ਘੇਰਾ ਬਣਿਆ ਹੋਇਆ, ਇਹਦੇ ਤੇ ਵੀ ਸਾਰੇ ਤੇ ਦੇਖੋ ਹੈਂਡ ਵਰਕ ਹੋਇਆ ਹੋਇਆ ਘੇਰੇ ਤੇ, ਤੇ ਪੂਰਾ ਫਰੰਟ ਬਣਿਆ ਹੋਇਆ। ਇਹਦੀ ਵੀ ਨੈਕ ਨਹੀਂ ਬਣਿਆ ਤੇ ਨਾਲ ਕਰੇਪ ਦੀ ਬਾਟਮ ਆ। ਸੋ ਇਹਦਾ ਵੀ ਤੁਸੀਂ ਸ਼ਰਾਰਾ, ਗਰਾਰਾ, ਸਲਵਾਰ ਸੂਟ ਕੁਛ ਵੀ ਸਟਿਚ ਕਰਾ ਸਕਦੇ ਹੋ ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਗਲਾਸ ਸ਼ਿਮਰ ਦਾ ਦੁਪੱਟਾ ਵਾ, ਪਿਓਰ ਔਰਗੈਂਜ਼ਾ ਦਾ ਸ਼ਾਈਨਿੰਗ ਵਾਲਾ। ਸੋ ਇਹ ਪੂਰਾ ਆਲ ਓਵਰ ਸੂਟ ਆ ਤੇ 2.5 ਮੀਟਰ ਦਾ ਦੁਪੱਟਾ, ਤੇ ਦੁਪੱਟੇ ਦੇ ਵੀ ਦੇਖੋ ਫੋਰ ਸਾਈਡ ਵਰਕ ਹੋਇਆ ਹੋਇਆ।
ਆਪਾਂ ਫੁਲਕਾਰੀ ਵਾਲਾ ਸੂਟ ਦੁਬਾਰਾ ਰੈਡੀ ਕਰਵਾ ਲਿਆ। ਆ ਵੇਖੋ, ਸੇਮ ਕਲਰ ਦੇ ਵਿੱਚ।
ਬਾਕੀ ਇਹਦੇ 'ਚ ਆਪਾਂ ਕਾਫੀ ਸਾਰੇ ਸੂਟ ਰੈਡੀ ਕਰਵਾ ਲਏ ਨੇ, ਕਿਉਂਕਿ ਸਾਰਿਆਂ ਨੇ ਬਹੁਤ ਡਿਮਾਂਡ ਕਰਦੇ ਆ ਇਹ ਸੂਟ ਦੀ। ਬਾਕੀ ਇਹ ਸਾਰੇ ਸੂਟ ਦੇ ਉੱਤੇ ਹੈਂਡ ਵਰਕ ਹੋਇਆ ਹੋਇਆ, ਬਿਲਕੁਲ ਵੀ ਇਹਦੇ ਤੇ ਮਸ਼ੀਨੀ ਕਢਾਈ ਨਹੀਂ ਹੋਈ, ਕਿਉਂਕਿ ਜੇ ਇਹ ਇੱਕ ਵਾਰ ਸੂਟ ਸੇਲ ਹੋ ਜਾਂਦਾ ਤਾਂ ਇਹਨੂੰ ਬਣਨ ਦੇ ਵਿੱਚ ਘੱਟੋ ਘੱਟ 25 ਦਿਨ ਲੱਗ ਜਾਂਦੇ ਆ ਦੁਬਾਰੇ, ਕਿਉਂਕਿ ਮਸ਼ੀਨੀ ਕੰਮ ਨਹੀਂ ਹੈਗਾ, ਸਾਰਾ ਹੈਂਡ ਵਰਕ ਆ, ਦੁਪੱਟੇ ਤੇ ਹੀ ਵਰਕ ਆ, ਟਾਈਮ ਬਹੁਤ ਲੱਗਦਾ। ਜਿਹੜੇ ਫਸਟ ਟਾਈਮ ਦੇਖ ਰਹੇ ਆ, ਆਪਾਂ ਉਹਨਾਂ ਨੂੰ ਦਿਖਾ ਦਿੰਨੇ ਆ। ਇਹ ਖਾਦੀ ਸਿਲਕ ਦੇ ਉੱਤੇ ਬਣਿਆ ਹੋਇਆ, ਰਾਅ ਸਿਲਕ ਕਹਿ ਦਿੰਦੇ ਆ ਜਿਹਨੂੰ। ਤੇ ਆ ਵੇਖੋ, ਘੇਰਾ ਬਣਿਆ ਤੇ ਪੂਰਾ ਫਰੰਟ ਬਣਿਆ ਹੋਇਆ ਤੇ ਨੈਕ ਬਣਿਆ। ਜਿਨ੍ਹਾਂ ਦੀ ਲੈਂਥ 40 ਤੋਂ 43 ਤੱਕ ਆਉਂਦੀ ਹੈ ਨਾ, ਵਧੀਆ ਲੈਂਥ ਸੈੱਟ ਆ ਜਾਊਗੀ। ਆਹ ਬਾਹਾਂ ਤੇ ਵਰਕ ਹੈ ਇਹਦੇ, ਤੇ ਇਦਾਂ ਹੀ ਸੇਮ ਵਰਕ ਇਹਦੇ ਬੈਕ ਪੱਲੇ ਤੇ ਵੀ ਕੀਤਾ ਹੋਇਆ। ਸੋ ਇਹ ਵੀ ਸੂਟ ਆਪਣੀ ਵੈਬਸਾਈਟ fanostyle.com ਤੇ ਅਵੇਲੇਬਲ ਹੈਗਾ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ, ਵਿਦ ਪ੍ਰਾਈਸ ਦੱਸਿਆ ਹੋਇਆ ਉੱਥੇ। ਆ ਬੈਕ ਪੱਲਾ, ਸੋ ਇਹਦੇ ਤੇ ਵੀ ਵਰਕ ਹੋਇਆ ਹੋਇਆ ਤੇ ਇਹਦੇ ਪੌਂਚਿਆਂ ਤੇ ਵੀ ਵਰਕ ਆ। ਬਾਕੀ ਨਾ ਆਪਾਂ ਇਹਦੀ ਪ੍ਰੋਪਰ ਸਟਿਚ ਹੋਏ ਦੀ ਵੀਡੀਓ ਲਾਵਾਂਗੇ। ਇਹ ਅਸੀਂ ਵੀ ਸਟਿਚ ਕਰਾਈ ਸੀ ਆਪਣੇ ਲਈ, ਬਹੁਤ ਸੋਹਣੀ ਲੁੱਕ ਆਉਂਦੀ ਆ। ਨਾਲ ਦੇਖੋ, ਚਨੌਨ ਦਾ ਦੁਪੱਟਾ ਬਣਿਆ ਇਹਦੇ। ਸੋ ਤੁਸੀਂ ਵੀਡੀਓ ਦੇ ਵਿੱਚ ਦੇਖਿਓ, ਬਹੁਤ ਪਿਆਰਾ ਸੂਟ ਬਣੂਗਾ। ਸਪੈਸ਼ਲੀ ਸੂਟ ਜਾਗੋ ਤੇ ਪਾਉਣ ਵਾਸਤੇ ਆਪਾਂ ਇਹ ਰੈਡੀ ਕਰਵਾਏ ਸੀਗੇ, ਤੇ ਇਹਦੇ ਵਿੱਚ ਕਾਫੀ ਸਾਰੇ ਇਸ ਟਾਈਮ ਆਪਣੇ ਕੋਲ 6-7 ਪੀਸ ਰੈਡੀ ਪਏ ਨੇ, ਜਿਹੜੇ ਤੁਸੀਂ ਨਾਲ ਦੀ ਨਾਲ ਪਿਕ ਕਰ ਸਕਦੇ ਹੋ। ਲਓ ਜੀ, ਨੈਕਸਟ ਸੂਟ ਆ ਗਿਆ ਜਿਹੜਾ ਬਣਿਆ ਹੈ ਗਲਾਸ ਟਿਸ਼ੂ ਦੇ ਉੱਤੇ, ਗਲਾਸ ਸ਼ਿਮਰ ਵੀ ਕਹਿ ਦਿੰਦੇ ਆ ਜਿਹਨੂੰ। ਸੋ ਬਹੁਤ ਹੀ ਪਿਆਰਾ ਸੂਟ ਬਣਿਆ, ਜਿਨ੍ਹਾਂ ਦੀ ਲੈਂਥ 42 ਤੋਂ 45 6 ਤੱਕ ਆਉਂਦੀ ਹੈ ਨਾ, ਬਹੁਤ ਵਧੀਆ ਲੈਂਥ ਸੈੱਟ ਆ ਜਾਊਗੀ। ਸਾਰੇ ਦੇ ਉੱਤੇ ਟੋਟਲੀ ਹੈਂਡ ਵਰਕ ਕੀਤਾ ਹੋਇਆ, ਬਿਲਕੁਲ ਵੀ ਥ੍ਰੈਡ ਨਹੀਂ ਯੂਜ਼ ਹੋਇਆ ਇਹਦੇ ਉੱਤੇ, ਤੇ ਬਹੁਤ ਹੀ ਰਾਇਲ ਜਿਹਾ ਸੂਟ ਬਣੂਗਾ ਸਟਿਚ ਹੋਣ ਤੋਂ ਬਾਅਦ, ਕਿਉਂਕਿ ਕਲਰ ਕੰਬੀਨੇਸ਼ਨ ਹੀ ਬੜਾ ਡਿਫਰੈਂਟ ਜਿਹਾ ਵਾ ਇਹਦਾ, ਬਹੁਤ ਸੋਹਣਾ। ਆ ਵੇਖੋ, ਬਾਹਾਂ ਦੇ ਉੱਤੇ ਵਰਕ ਕੀਤਾ ਹੋਇਆ ਤੇ ਨਾਲ ਜਿਹੜੀ ਬਾਟਮ ਆ ਉਹ ਹੈਗੀ ਆ ਪਿਓਰ ਕਰੇਪ ਦੇ ਉੱਤੇ, ਅਨੀਅਨ ਜਿਹਾ ਸ਼ੇਡ ਆ ਇਹ, ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਸਕਾਈ ਬਲੂ ਕਲਰ ਦਾ। ਤੇ ਉਹਨੂੰ ਪਹਿਲਾਂ ਤਾਂ ਆਪਾਂ ਬਹੁਤ ਹੀ ਪਿਆਰੇ ਜਿਹੇ ਫੋਰ ਸਾਈਡ ਤੇ ਦੇਖੋ ਲਟਕਣ ਲਗਾਏ ਹੋਏ ਨੇ, ਤਾਂ ਜੋ ਗ੍ਰੇਸ ਹੋਰ ਵੀ ਸੋਹਣੀ ਆਵੇ, ਤੇ ਕਢਾਈ ਕੀਤੀ ਹੋਈ ਆ ਸੂਟ ਦੁਪੱਟੇ ਦੇ ਆਲੇ ਦੁਆਲੇ, ਤੇ ਨਾਲੇ ਆਪਾਂ ਖਿਚੜੀ ਗੋਟਾ ਲੈਸ ਲਾਈ ਹੋਈ ਆ। ਸੋ ਬਹੁਤ ਹੀ ਪਿਆਰੀ ਲੁੱਕ ਆਊਗੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈਗਾ ਇਹਦਾ, ਬਿਲਕੁਲ ਡਿਫਰੈਂਟ ਜਿਹਾ। ਬਹੁਤ ਘੱਟ ਲੇਡੀਜ਼ ਹੋਣਗੀਆਂ ਜਿਨ੍ਹਾਂ ਕੋਲੇ ਇਹ ਵਾਲਾ ਕਲਰ ਕੰਬੀਨੇਸ਼ਨ ਹੋਊਗਾ। ਸੋ ਤੁਸੀਂ ਇਹਦਾ ਵੀ ਹੁਣੀ ਆਰਡਰ ਪਲੇਸ ਕਰ ਸਕਦੇ ਹੋ ਤੇ ਸਟੋਰ ਤੇ ਵੀ ਆ ਕੇ ਸੂਟ ਲੈ ਸਕਦੇ ਹੋ। ਲਓ ਜੀ, ਆਪਣਾ ਨੈਕਸਟ ਸੂਟ ਆ ਗਿਆ। ਇਹ ਬਣਿਆ ਹੋਇਆ ਪਿਓਰ ਔਰਗੈਂਜ਼ਾ ਦਾ, ਇਹਦੇ ਤੇ ਕਟਦਾਣੇ ਦਾ ਵਰਕ ਹੋਇਆ ਹੋਇਆ ਵੇਖੋ, ਤੇ ਬਹੁਤ ਹੀ ਪਿਆਰਾ ਪਹਿਲਾਂ ਘੇਰਾ ਬਣਿਆ ਕੱਟ ਵਰਕ ਕਰਕੇ, ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਪਾਈਆਂ ਹੋਈਆਂ। ਸੋ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਕਿਉਂਕਿ ਮੇਨ ਦੇ ਗਲਾ ਨਹੀਂ ਬਣਿਆ ਹੋਇਆ। ਲੈਂਥ ਤੁਸੀਂ ਇਹਦੀ ਆਪਣੇ ਅਕੋਰਡਿੰਗ ਸੈੱਟ ਕਰ ਸਕਦੇ ਹੋ। ਇਹ ਵੀ ਸੂਟ ਆਪਣੀ ਵੈਬਸਾਈਟ fanostyle.com ਤੇ ਅਵੇਲੇਬਲ ਹੈਗਾ ਵਿਦ ਪ੍ਰਾਈਸ, ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਇੱਕ ਕਰੀਮ ਪੀਚ ਜਿਹੀ ਟੋਨ ਮਾਰਦਾ ਸੂਟ, ਤੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ, ਬਹੁਤ ਸੋਹਣੇ ਫਲਾਵਰ ਬਣੇ ਹੋਏ ਨੇ ਪ੍ਰਿੰਟਡ ਦੁਪੱਟੇ ਦੇ ਉੱਤੇ, ਸਿੱਪੀ ਵਰਕ ਕੀਤਾ ਹੋਇਆ ਤੇ ਨਾਲੇ ਕੱਟ ਦਾਣੇ ਦਾ ਵਰਕ ਹੋਇਆ ਹੋਇਆ। ਸੋ ਬਹੁਤ ਹੀ ਪਿਆਰਾ ਸੂਟ ਲੱਗੂਗਾ ਸਟਿਚ ਹੋਣ ਤੋਂ ਬਾਅਦ। ਤੁਸੀਂ ਸਲਵਾਰ ਸੂਟ, ਸ਼ਰਾਰਾ, ਕੁਝ ਵੀ ਇਹਨੂੰ ਸਟਿਚ ਕਰਾ ਸਕਦੇ ਹੋ।
ਲਓ ਜੀ, ਨੈਕਸਟ ਸੂਟ ਆ ਗਿਆ ਪਿਓਰ ਵੈਲਵਟ ਦੇ ਉੱਤੇ ਤੇ ਇਹਦੇ ਤੇ ਨਾ ਦਬਕੇ ਦਾ ਵਰਕ ਹੋਇਆ ਹੈ। ਇਹ ਮੇਨਲੀ ਕਢਾਈ ਆਪਾਂ ਲਹਿੰਗਿਆਂ ਦੇ ਉੱਤੇ ਕਰਦੇ ਹੁੰਦੇ ਆ। ਸੋ ਆਪਾਂ ਟਰਾਈ ਕੀਤਾ ਇਸ ਵਾਰੀ ਸੂਟਾਂ ਦੇ ਉੱਤੇ, ਪਰ ਇੰਨਾ ਕਿ ਜ਼ਿਆਦਾ ਸੋਹਣੀ ਲੁੱਕ ਆਉਂਦੀ ਆ ਨਾ। ਪਿਓਰ ਦਬਕੇ ਦਾ ਵਰਕ ਹੋਇਆ ਹੈ, ਸਭ ਤੋਂ ਸੋਹਣੀ ਕਢਾਈ ਇਹ ਵਾਲੀ ਹੁੰਦੀ ਆ। ਪੂਰਾ ਆਲ ਓਵਰ ਸੂਟ ਆ ਤੇ ਬਾਹਾਂ ਤੇ ਵਰਕ ਹੋਇਆ ਹੋਇਆ ਇਹਦੇ। ਸੋ ਵਾਈਨ ਕਲਰ ਦਾ ਵੈਲਵਟ ਦਾ ਪੂਰਾ ਆਲ ਓਵਰ ਸੂਟ ਆ 5 ਮੀਟਰ ਦਾ, ਨਾਲ ਸ਼ਿਮਰ ਔਰਗੈਂਜ਼ਾ ਦਾ ਇਹਦੇ ਦੁਪੱਟਾ ਲਗਾਇਆ ਆਪਾਂ। ਸੋ ਬਹੁਤ ਹੀ ਡਿਫਰੈਂਟ ਜਿਹਾ ਕਨਸੈਪਟ ਬਣਾਇਆ, ਬਿਲਕੁਲ ਨਿਊ ਲੁੱਕ ਆ। ਤੇ ਆਪਾਂ ਨਾ ਇਹਦੇ ਨਾਲ ਦਾ ਇੱਕ ਸੂਟ ਵੀ ਸਟਿਚ ਕੀਤਾ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਬਹੁਤ ਸੋਹਣਾ ਲੱਗਦਾ ਬਣਿਆ ਹੋਇਆ। ਸੋ ਇਹ ਸੂਟ ਜਿਵੇਂ ਹੁਣ ਸਰਦੀਆਂ ਚੱਲੀ ਜਾਂਦੀਆਂ, ਤੁਸੀਂ ਜਾਗੋ ਤੇ ਪਾਉਂਗੇ, ਸਪੈਸ਼ਲੀ ਵਿਆਹ ਤੇ ਵੀ ਪਾਉਂਗੇ ਤਾਂ ਬਹੁਤ ਸੋਹਣੀ ਲੁੱਕ ਆਊਗੀ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣੂਗਾ। ਆ ਵੇਖੋ, ਜਿਹੜਾ ਸੂਟ ਅਸੀਂ ਕਿਸੇ ਕਸਟਮਰ ਦਾ ਸਟਿਚ ਕੀਤਾ, ਇਹਨਾਂ ਨੂੰ ਅਸੀਂ ਬਲੱਡ ਰੈੱਡ ਕਲਰ ਦੇ ਉੱਤੇ ਸਟਿਚ ਕਰਕੇ ਦਿੱਤਾ। ਸੋ ਬਹੁਤ ਪਿਆਰਾ ਸੂਟ ਬਣਿਆ ਤੁਹਾਡਾ, ਉਹ ਵੀ ਵਾਈਨ ਜਿਹੜਾ ਤੁਸੀਂ ਸਟਿਚ ਕਰਾਓਗੇ ਬਹੁਤ ਸੋਹਣੀ ਲੁੱਕ ਆਊਗੀ। ਇਹ ਸਾਡੇ ਕੋਲ ਸਿਰਫ ਇੱਕ ਪੀਸ ਹੀ ਸੀਗਾ ਰੈੱਡ ਕਲਰ ਦਾ, ਜਿਹੜਾ ਆਪਾਂ ਰੈਡੀ ਕਰਕੇ ਇਹਨਾਂ ਨੂੰ ਦੇਤਾ। ਸੋ ਤੁਸੀਂ ਵਾਈਨ ਵਾਲਾ ਲੈ ਸਕਦੇ ਹੋ। ਸੋ ਬਹੁਤ ਪਿਆਰਾ ਸੂਟ ਬਣੂਗਾ, ਤੁਸੀਂ ਆਰਡਰ ਪਲੇਸ ਕਰੋ ਹੁਣੀ ਆਪਣਾ ਤੇ ਆਪਾਂ ਤੁਹਾਨੂੰ ਸੂਟ ਨਾਲ ਦੀ ਨਾਲ ਕੋਰੀਅਰ ਕਰ ਦਾਂਗੇ। ਸੋ ਹੁਣ ਆਪਾਂ ਰਿਵਿਊ ਵੇਖ ਲੈਂਦੇ ਹਾਂ, ਜਿਨ੍ਹਾਂ ਨੂੰ ਸੂਟ ਅਸੀਂ ਕੋਰੀਅਰ ਕੀਤੇ ਸੀ ਉਹਨਾਂ ਨੂੰ ਸੂਟ ਕਿੱਦਾਂ ਦੇ ਲੱਗੇ। ਸੂਟ ਸਟਿਚ ਕਰਕੇ ਭੇਜਿਆ ਸੀ, ਇਹਨਾਂ ਨੂੰ ਬਹੁਤ ਹੀ ਸੋਹਣਾ ਲੱਗਿਆ, ਇਹਨਾਂ ਨੇ ਆਪਾਂ ਨੂੰ ਪਾ ਕੇ ਫੋਟੋ ਭੇਜੀ ਆ। ਤੇ ਨੈਕਸਟ ਵਿੱਚ ਕਹਿੰਦੇ ਆ, "Hello di, receive the suits. It's was my first shopping from Fanostyle. Very beautiful suit. I would like to shop again in the future. Thank you ਜੀ।" ਤੇ ਨੈਕਸਟ ਵਿੱਚ ਕਹਿੰਦੇ ਆ, ਦੀਦੀ ਸੂਟ ਮਿਲ ਗਿਆ ਤੇ ਬਹੁਤ ਹੀ ਜ਼ਿਆਦਾ ਔਸਮ ਆ, ਜਿੱਦਾਂ ਸੋਚਿਆ ਸੀ ਉਸ ਤੋਂ ਵੀ ਸੋਹਣਾ। I got my suit, very pretty, thank you. ਤੇ ਨੈਕਸਟ ਵਿੱਚ ਕਹਿੰਦੇ ਆ, ਹੈਲੋ ਜੀ, thanks a ਲੋਟ, ਮੈਨੂੰ ਪਾਰਸਲ ਮਿਲ ਗਿਆ ਤੇ ਸੂਟ ਬਹੁਤ ਸੋਹਣਾ ਵਾ, ਮੈਂ ਜਲਦੀ ਹੀ ਬਹੁਤ ਹੋਰ ਵੀ ਆਰਡਰ ਪਲੇਸ ਕਰੂੰਗੀ। ਤੇ ਨੈਕਸਟ ਵਿੱਚ ਕਹਿੰਦੇ ਆ, ਹੈਲੋ ਦੀ, ਪਾਰਸਲ ਰਿਸੀਵ ਹੋ ਗਿਆ, ਬਹੁਤ ਸੋਹਣਾ ਸੂਟ ਸੀ ਤੇ ਬੈਸਟ ਥਿੰਗ is ਬਹੁਤ ਜਲਦੀ ਰਿਸੀਵ ਹੋ ਗਿਆ। ਤੇ ਇਹਨਾਂ ਨੇ ਵੀ ਆਪਾਂ ਨੂੰ ਸੂਟ ਸਟਿਚ ਕਰਕੇ ਭੇਜਿਆ ਸੀ ਤੇ ਇਹਨਾਂ ਨੇ ਪਾ ਕੇ ਫੋਟੋ ਭੇਜੀ ਆ। ਸੋ ਤੇ ਨੈਕਸਟ ਵਿੱਚ ਕਹਿੰਦੇ ਆ, "Finally I received my suit today. It's really awesome. Thank you so much." ਲਓ ਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਰੇਪ ਦਾ ਸੂਟ ਜਿਹੜਾ ਅਸੀਂ bridal suit ਰੈਡੀ ਕੀਤਾ। ਜਿਵੇਂ ਆਨੰਦ ਕਾਰਜ ਤੇ ਤੁਸੀਂ ਪਾਉਣਾ ਹੋਵੇ ਜਾਂ ਜਿਨ੍ਹਾਂ ਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ, ਉਹ ਵੀ ਇਹ ਸੂਟ ਪਾ ਸਕਦੇ ਆ। ਰੈੱਡ ਮਹਿਰੂਨ ਜਿਹੀ ਟੋਨ ਆਉਂਦੀ ਆ ਸੂਟ ਦੀ। ਸੋ ਸਾਰੇ ਸੂਟ ਦੇ ਉੱਤੇ ਹੈਂਡ ਵਰਕ ਦਾ ਜਾਲ ਪਾਇਆ ਹੋਇਆ। ਆਪਾਂ ਨੈਕ ਨਹੀਂ ਬਣਾਇਆ ਕਿਉਂਕਿ ਕਾਫੀ ਵਾਰ ਪ੍ਰੋਬਲਮ ਆਉਂਦੀ ਆ ਲੈਂਥ ਦੀ। ਸੋ ਤੁਸੀਂ ਲੈਂਥ ਆਪਣੇ ਅਕੋਰਡਿੰਗ ਰੱਖ ਸਕਦੇ ਹੋ, ਜਿੰਨੀ ਮਰਜ਼ੀ ਤੁਸੀਂ ਲੈਂਥ ਰੱਖ ਸਕਦੇ ਹੋ ਇਹਦੀ, ਉਹ ਤੁਹਾਡੀ ਚੋਇਸ ਆ। ਇਹਦਾ ਘੇਰਾ ਬਣਿਆ, ਗੋਟਾ ਪੱਤੀ ਦਾ ਵਰਕ ਹੋਇਆ ਹੋਇਆ ਇਹਦੇ ਤੇ, ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ ਹੋਇਆ ਸਾਰੇ ਸੂਟ ਦੇ ਉੱਤੇ। ਤੇ ਫਿਰ ਬਾਹਾਂ ਤੇ ਵਰਕ ਆ, ਮੋਢੇ ਤੇ ਡਿਜ਼ਾਈਨ ਆਊਗਾ ਤੇ ਬਾਂਹ ਦੇ ਉੱਤੇ ਡਿਜ਼ਾਈਨ ਆਊਗਾ ਤੇ ਸੇਮ ਵਰਕ ਪੌਂਚਿਆਂ ਦੇ ਉੱਤੇ ਵੀ ਆਊਗਾ। ਸੋ ਬਹੁਤ ਹੀ ਪਿਆਰੀ ਜਿਹੀ ਲੁੱਕ ਬਣੂਗੀ ਸਟਿਚ ਹੋਣ ਤੋਂ ਬਾਅਦ। ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਆ ਵੇਖੋ, ਸਟਿਚ ਹੋਣ ਤੋਂ ਬਾਅਦ ਜੇ ਤੁਸੀਂ ਆਨੰਦ ਕਾਰਜ ਦੇ ਵੀ ਸੂਟ ਪਾਓਗੇ ਨਾ ਤਾਂ ਬਹੁਤ ਹੀ ਪਿਆਰੀ ਲੁੱਕ ਆਊਗੀ, ਬਹੁਤ ਪਿਆਰਾ ਸੂਟ ਬਣਿਆ ਹੋਇਆ। ਸੋ ਇਹ ਸੇਮ ਸੂਟ ਆਪਣੇ ਕੋਲੇ ਰਾਣੀ ਸ਼ੇਡ ਕਲਰ 'ਚ ਵੀ ਅਵੇਲੇਬਲ ਹੋਏਗਾ, ਉਹ ਤੁਹਾਡੀ ਚੋਇਸ ਆ, ਤੁਸੀਂ ਇਹ ਵਾਲਾ ਲੈਣਾ ਕਿ ਰਾਣੀ ਸ਼ੇਡ ਕਲਰ ਲੈਣਾ। ਸੋ ਨਾਲ ਚਨੌਨ ਦਾ ਫੋਰ ਸਾਈਡ ਦੁਪੱਟਾ ਬਣਿਆ ਹੋਇਆ, 2.5 ਮੀਟਰ ਦਾ ਦੁਪੱਟਾ ਇਹ। ਸੋ ਸਟਿਚ ਹੋਣ ਤੋਂ ਬਾਅਦ ਬਹੁਤ ਹੀ ਪਿਆਰੀ ਲੁੱਕ ਆਊਗੀ। ਆ ਵੇਖੋ, ਬਾਕੀ ਕਲਰ ਕੰਬੀਨੇਸ਼ਨ ਵੀ ਬਿਲਕੁਲ ਡਿਫਰੈਂਟ ਜਿਹਾ ਵਾ। ਤੁਸੀਂ ਪਹਿਲਾਂ ਜਿਵੇਂ ਆਨੰਦ ਕਾਰਜ ਦੇ ਸੂਟ ਪਾ ਕੇ ਬਾਅਦ ਵਿੱਚ ਤੁਸੀਂ ਲਹਿੰਗਾ ਪਾ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਲਓ ਜੀ, ਨੈਕਸਟ ਆ ਗਿਆ, ਇਹ ਵੀ ਬਿਲਕੁਲ ਡਿਫਰੈਂਟ ਜਿਹਾ ਕਲਰ ਕੰਬੀਨੇਸ਼ਨ ਆ। ਸ਼ਿਮਰ ਗ੍ਰੇ ਦੇ ਉੱਤੇ ਸੂਟ ਬਣਿਆ ਹੋਇਆ, ਸ਼ਿਮਰ ਸਿਲਕ ਦੇ ਉੱਤੇ ਗ੍ਰੇ ਕਲਰ ਦਾ, ਤੇ ਨੈਕ ਬਣਿਆ ਹੋਇਆ ਤੇ ਸਾਰੇ ਦੇ ਉੱਤੇ ਦਬਕੇ ਦਾ ਤੇ ਸਿੱਪੀ ਵਰਕ ਹੋਇਆ ਹੋਇਆ। ਸੋ ਇਹਦੀਆਂ ਘੇਰਾ ਬਣਿਆ ਹੋਇਆ ਤੇ ਲਾਈਨਸ ਜਾਂਦੀਆਂ ਨੇ ਤਾਂਹ ਨੂੰ। ਸੋ ਲੈਂਥ ਜਿਨ੍ਹਾਂ ਦੀ 40 ਤੋਂ 44 ਤੱਕ ਆਉਂਦੀ ਹੈ ਨਾ, ਵਧੀਆ ਲੈਂਥ ਉਹਨਾਂ ਦੇ ਸੈੱਟ ਆ ਜੂਗੀ। ਬਿਲਕੁਲ ਯੂਨੀਕ ਜਿਹਾ ਸੂਟ ਬਣਿਆ ਹੋਇਆ ਇਹ, ਤੇ ਇਹਦੀਆਂ ਬਾਹਾਂ ਬਣੀਆਂ ਹੋਈਆਂ ਗ੍ਰੇ ਕਲਰ ਦੇ ਉੱਤੇ, ਤੇ ਜਿਹੜੀ ਇਹਦੀ ਬਾਟਮ ਆ ਉਹ ਹੈਗੀ ਆ ਬਨਾਰਸੀ ਸਿਲਕ ਦੇ ਉੱਤੇ ਆ। ਵੇਖੋ, ਪ੍ਰਿੰਟਡ ਬਨਾਰਸੀ ਸਿਲਕ ਤੇ ਆ। ਸੋ ਤੁਸੀਂ ਇਹਨੂੰ ਸਕਰਟ ਬਣਾ ਸਕਦੇ ਹੋ, ਸ਼ਰਾਰਾ ਬਣਾ ਸਕਦੇ ਹੋ, ਸਲਵਾਰ ਸੂਟ ਬਣਾ ਸਕਦੇ ਹੋ, ਬਹੁਤ ਸੋਹਣੀਆਂ ਚੀਜ਼ਾਂ ਲੱਗਣਗੀਆਂ ਇਹ। ਜੇ ਤੁਸੀਂ ਸਕਰਟ ਬਣਾਓਗੇ ਤਾਂ ਬਹੁਤ ਯੂਨੀਕ ਜਿਹੀ ਲੁੱਕ ਆਊਗੀ ਇਹਦੀ। ਤੇ ਨਾਲ ਪਿਓਰ ਔਰਗੈਂਜ਼ਾ ਦਾ ਡਬਲ ਸ਼ੇਡਡ ਦੁਪੱਟਾ ਵਾ। ਆ ਵੇਖੋ, ਬਿਲਕੁਲ ਡਿਫਰੈਂਟ ਜਿਹਾ ਕਲਰ ਕੰਬੀਨੇਸ਼ਨ ਆਪਾਂ ਰੈਡੀ ਕੀਤਾ। ਸੋ ਸਟਿਚ ਹੋਣ ਤੋਂ ਬਾਅਦ ਸੂਟ ਬਹੁਤ ਹੀ ਪਿਆਰਾ ਲੱਗੂਗਾ ਕਿਉਂਕਿ ਬਿਲਕੁਲ ਡਿਫਰੈਂਟ ਜਿਹਾ ਬਣਿਆ ਹੋਇਆ। ਲਓ ਜੀ, ਨੈਕਸਟ ਸੂਟ ਆ ਗਿਆ ਨਿਮਰਤ ਖਹਿਰਾ ਵਾਲਾ ਸੂਟ। ਜਿਨ੍ਹਾਂ ਨੇ ਦੇਖਿਆ ਫਸਟ ਟਾਈਮ ਉਹਨਾਂ ਨੂੰ ਤਾਂ ਨਹੀਂ ਪਤਾ ਲੱਗਿਆ ਹੋਣਾ, ਜਿਹੜੇ ਪਹਿਲਾਂ ਵੀ ਦੇਖਦੇ ਆ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਕਿ ਆਪਾਂ ਪਹਿਲਾਂ ਬਲੈਕ ਕਲਰ ਦੇ ਵਿੱਚ ਇਹ ਸੂਟ ਰੈਡੀ ਕਰਵਾਏ ਸੀਗੇ। ਸੋ ਸਾਰਿਆਂ ਨੂੰ ਇੰਨੇ ਪਸੰਦ ਆਏ ਸੀ, ਸਾਨੂੰ ਕਾਫੀ ਮੈਸੇਜ ਆਉਂਦੇ ਸੀ ਕਿ ਥੋੜ੍ਹੇ ਜਿਹੇ ਕਲਰ ਲੈ ਕੇ ਆਓ ਇਹਨਾਂ ਦੇ ਵਿੱਚ ਰੈਡੀ ਕਰਕੇ। ਸੋ ਆਪਾਂ ਇਸ ਵਾਰੀ ਇਹ ਕਲਰ ਅਲੱਗ-ਅਲੱਗ ਵਿੱਚ ਬਣਾਇਆ ਵਾ। ਪਹਿਲਾ ਕਲਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਫਰੋਜ਼ੀ ਕਲਰ ਕਰੇਪ ਦੇ ਉੱਤੇ ਸੂਟ ਬਣਿਆ ਹੋਇਆ ਤੇ ਇਹਦੀ ਲੁੱਕ ਵੇਖੋ ਬਹੁਤ ਸੋਹਣੀ ਆਉਂਦੀ ਆ। ਤੇ ਨੈਕ ਬਣਿਆ, ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਕਿਉਂਕਿ ਗਲਾ ਨਹੀਂ ਬਣਿਆ ਹੋਇਆ। ਲੁੱਕ ਸੂਟ ਦੀ ਇਦਾਂ ਦੀ ਆਊਗੀ। ਇਹਦੇ ਪੌਂਚੇ ਵੀ ਬਣੇ ਹੋਏ ਆ ਬਹੁਤ ਹੀ ਪਿਆਰੇ। ਪਹਿਲਾਂ ਦੇਖੋ ਇਹਦੀਆਂ ਬਾਹਾਂ ਤੇ ਵਰਕ ਕੀਤਾ ਹੋਇਆ ਆ। ਵੇਖੋ, ਸ਼ੋਲਡਰ ਤੇ ਵੀ ਵਰਕ ਆਊਗਾ ਤੇ ਬਾਂਹ ਦੀ ਮੂਰੀ ਤੇ ਵੀ ਆਊਗਾ, ਤੇ ਇਹਦੇ ਪੌਂਚੇ ਵੀ ਬਹੁਤ ਪਿਆਰੇ ਬਣੇ ਹੋਏ ਆ। ਸੋ ਤੁਸੀਂ ਪਲਾਜ਼ੋ, ਸਲਵਾਰ ਸੂਟ ਕੁਛ ਵੀ ਸਟਿਚ ਕਰਾ ਸਕਦੇ ਹੋ। ਇਹ ਪੌਂਚਿਆਂ ਤੇ ਵਰਕ ਆ ਤੇ ਨਾਲ ਚਨੋਨ ਦਾ ਦੁਪੱਟਾ ਬਹੁਤ ਹੀ ਪਿਆਰਾ ਬਣਿਆ ਹੋਇਆ ਇਹਦੇ। ਸੋ ਸਟਿਚ ਹੋਣ ਤੋਂ ਬਾਅਦ ਇਹ ਸੂਟ ਦੀ ਲੁੱਕ ਬਹੁਤ ਸੋਹਣੀ ਆਊਗੀ। ਬਾਕੀ ਆਪਾਂ ਇਹਦੇ 'ਚ ਕਾਫੀ ਸਾਰੇ ਹੋਰ ਵੀ ਕਲਰ ਰੈਡੀ ਕਰਵਾਏ ਨੇ ਕਿਉਂਕਿ ਸਾਨੂੰ ਕਾਫੀ ਡਿਮਾਂਡ ਆ ਰਹੀ ਸੀਗੀ ਕਿ ਅਲੱਗ-ਅਲੱਗ ਕਲਰ ਰੈਡੀ ਕਰਵਾਓ। ਇਹ ਵੀ ਸੂਟ ਆਪਣੀ fanostyle ਵੈਬਸਾਈਟ ਜਿਹੜੀ ਹੈਗੀ ਆ fanostyle.com, ਉਹਦੇ ਤੇ ਅਵੇਲੇਬਲ ਹੈਗਾ। ਸੋ ਤੁਸੀਂ ਉੱਥੋਂ ਵੀ ਆਰਡਰ ਪਲੇਸ ਕਰ ਸਕਦੇ ਹੋ। ਹੁਣ ਤੁਹਾਨੂੰ ਆਪਾਂ ਕਲਰ ਦਿਖਾ ਦਿੰਨੇ ਆ। ਆ ਵੇਖੋ ਜਿਹੜੇ ਕਲਰ ਆਪਾਂ ਰੈਡੀ ਕਰਵਾਏ ਨੇ। ਹੌਟ ਪਿੰਕ, ਰਾਣੀ ਸ਼ੇਡ ਕਲਰ ਕਹਿ ਦਿੰਦੇ ਆ ਜਿਹਨੂੰ, ਔਰੇਂਜ ਕਲਰ ਹੈਗਾ, ਮਸਟਰਡ ਕਲਰ ਹੈਗਾ, ਇਹਦੇ ਵਿੱਚ ਮਹਿਰੂਨ ਸ਼ੇਡ ਹੈਗਾ ਇੱਕ, ਤੇ ਆ ਵੇਖੋ ਬਲੱਡ ਰੈੱਡ ਕਲਰ ਤੇ ਡਾਰਕ ਪਰਪਲ ਕਲਰ। ਸੋ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਦਿਓ ਜਿਹੜਾ ਸੂਟ ਤੁਸੀਂ ਲੈਣਾ, ਆਪਾਂ ਤੁਹਾਨੂੰ ਨਾਲ ਦੀ ਨਾਲ ਸੂਟ ਕੋਰੀਅਰ ਕਰ ਦਾਂਗੇ। ਬਾਕੀ ਇਹ ਹੋ ਗਏ ਸਾਰੇ ਆਪਣੇ ਅੱਜ ਦੇ ਸੂਟ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਦਿਓ, ਆਪਾਂ ਤੁਹਾਨੂੰ ਸੂਟ ਨਾਲ ਦੀ ਨਾਲ ਕੋਰੀਅਰ ਕਰ ਦਾਂਗੇ। ਬਾਕੀ ਤੁਸੀਂ ਸਾਡੇ ਸਟੋਰ ਤੇ ਹੀ ਵਿਜ਼ਿਟ ਕਰ ਸਕਦੇ ਹੋ, fanostyle mullanpur ਲਿਖ ਕੇ ਜਿੱਦਾਂ ਉੱਪਰ ਆਈ ਜਾਂਦਾ, ਸਰਚ ਕਰੋਗੇ ਤੁਹਾਨੂੰ ਲੋਕੇਸ਼ਨ ਮਿਲ ਜੂਗੀ ਸਟੋਰ ਦੀ। fanostyle ਸਾਡਾ ਇੰਸਟਾਗ੍ਰਾਮ ਪੇਜ ਆ, ਉਹਨੂੰ ਜ਼ਰੂਰ ਫੋਲੋ ਕਰ ਲਓ ਕਿਉਂਕਿ ਜਿਵੇਂ ਜਿਵੇਂ ਸਾਡੇ ਕਾਰੀਗਰ ਵਰਕ ਕਰਦੇ ਆ, ਸੂਟ ਰੈਡੀ ਹੁੰਦੇ ਆ, ਲਹਿੰਗੇ ਰੈਡੀ ਹੁੰਦੇ ਆ, ਆਪਾਂ ਪ੍ਰੋਪਰ ਉੱਥੇ ਅਪਡੇਟ ਕਰਦੇ ਰਹਿੰਦੇ ਆ। ਸੋ ਇਹ ਹੋ ਗਏ ਸਾਰੇ ਆਪਣੇ ਅੱਜ ਦੇ ਸੂਟ। ਤੁਸੀਂ ਜ਼ਰੂਰ ਆਰਡਰ ਪਲੇਸ ਕਰਿਓ, ਤੁਹਾਨੂੰ ਸੂਟ ਜ਼ਰੂਰ ਪਸੰਦ ਆਉਣਗੇ। ਫੇਰ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।